ਅੱਜ ਰਵਾਨਾ ਹੋ ਰਿਹਾ ਹੈ, ਇਹਨਾਂ ਨੇ ਕਿੱਥੇ ਜਾਣਾ ਔਰ ਉੱਥੇ ਪਹੁੰਚਣ ਦਾ ਕੀ ਮਕਸਦ ਹੈ ਜੀ ਇਸ ਜਥੇ ਦਾ?
ਸੰਪਰਦਾਇ ਨੂੰ 2004 ਤੋਂ ਜਿਹੜੀਆਂ ਨਿਰੰਤਰ ਸੇਵਾਵਾਂ ਜਿਹੜੀਆਂ ਬੰਗਲਾਦੇਸ਼ ਦੇ ਜਿੰਨੇ ਇਤਿਹਾਸਕ ਗੁਰਦੁਆਰੇ ਸਾਰੀਆਂ ਨਿਭਾਈਆਂ ਜਾ ਰਹੀਆਂ। ਜਿੰਨੇ ਵੀ ਉੱਥੇ ਰਾਗੀ ਸਿੰਘ ਜਾਂਦੇ ਆ ਜਾਂ ਗ੍ਰੰਥੀ ਸਿੰਘ ਜਾਂਦੇ ਆ ਜਾਂ ਜਥੇ ਜਾਂਦੇ, ਉਹ ਸੰਪਰਦਾਇ ਦੀ ਅਗਵਾਈ ਵਿੱਚ ਹੀ ਜਾਂਦੇ ਆ। ਹਰ ਸਾਲ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਮੌਕੇ ਔਰ ਜਿਹੜਾ ਵਿਸਾਖੀ ਦਾ ਖਾਲਸਾ ਦਿਵਸ ਉੱਤੇ ਹੀ ਭੇਜਦੇ ਆ। ਸੋ ਹੁਣ ਜਿਹੜਾ ਜਥਾ ਅੱਜ ਇਹ ਜਾ ਰਿਹਾ, 21 ਤਰੀਕ ਨੂੰ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਅੱਜ ਰਵਾਨਗੀ ਹੋ ਰਹੀ ਆ ਤੇ ਅੱਜ ਕਿੰਨੀ? 17, 17, 21 ਨੂੰ ਉੱਥੇ ਪ੍ਰੋਗਰਾਮ ਆ। 21 ਨੂੰ ਪਹੁੰਚ ਕੇ ਗੁਰਦੁਆਰਾ ਨਾਨਕਸ਼ਾਹੀ ਢਾਕਾ ਵਿਖੇ ਜਿਹੜਾ ਸਮਾਗਮ ਹੋਵੇਗਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਜਿਹੜਾ ਸ਼ਤਾਬਦੀ ਦਿਵਸ ਜਿਹੜਾ ਵੀ ਉੱਥੇ ਮਨਾਇਆ ਜਾ ਰਿਹਾ। ਸੋ ਇਹਦੇ ਵਿੱਚ 70 ਜਿਹੜੇ ਸਿੰਘ ਆ ਉਹ ਜਥੇ 'ਚ ਜਾ ਰਹੇ ਨੇ। ਇਹ ਜਥਾ ਜਿਹੜਾ ਉੱਥੇ ਫਿਰ ਨਿਰੰਤਰ ਬਾਕੀ ਜਿਹੜੇ ਗੁਰਦੁਆਰੇ ਜਿੱਦਾਂ ਚਟਾਗੋਂਗ ਜਾਂ ਮਹਿਮਨ ਸਿੰਘ ਜਾਂ ਸੰਗਟੋਲਾ ਗੁਰਦੁਆਰਾ ਜਿਹੜਾ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਆ, 2.5 ਸਾਲ ਤਕਰੀਬਨ ਗੁਰੂ ਸਾਹਿਬ ਜੀ ਉੱਥੇ ਰਹੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦੀ ਖਬਰ ਵੀ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਸੇ ਸਥਾਨ ਤੇ ਪ੍ਰਾਪਤ ਹੋਈ ਸੀ। ਉਸ ਸਥਾਨ ਦੀ ਜਿਹੜੀ ਸੇਵਾ ਸੰਪਰਦਾਇ ਜਿਹੜੀ ਸ਼ੁਰੂ ਕਰਨ ਜਾ ਰਹੀ ਆ, ਉਹਦੀ ਨੀਂਹ ਪੱਥਰ ਅਸੀਂ ਜੋ ਪਿੱਛੇ ਲਾਸਟ ਟਾਈਮ ਗਏ ਰੱਖ ਕੇ ਆਏ ਆ, ਕੁਝ ਮਾਹੌਲ ਇਹੋ ਜਿਹਾ ਬਣਿਆ, ਉਹਦੀ ਸੇਵਾ ਅਸੀਂ ਨਿਰੰਤਰ ਸ਼ੁਰੂ ਨਹੀਂ ਕਰ ਸਕੇ। ਤਾਂ ਵਾਹਿਗੁਰੂ ਕਿਰਪਾ ਕਰੇ, ਅਗਲੇ ਸਾਲ ਉਹਦੀ ਸੇਵਾ ਜਿਹੜੀ ਅਸੀਂ ਸ਼ੁਰੂ ਕਰਾਂਗੇ। ਸੋ ਇਹ ਜਥਾ ਜਿਹੜਾ ਵਾ ਉੱਥੇ ਸ਼ਤਾਬਦੀ ਸਮਾਗਮ ਕਰਕੇ ਤੇ 28 ਤਰੀਕ ਨੂੰ ਵਾਪਸ ਪੰਜਾਬ ਆਵੇਗਾ, ਜਿਹਦੇ ਦੀ ਅਗਵਾਈ ਸਰਦਾਰ ਭਜਨ ਸਿੰਘ ਜੀ ਕਰ ਰਹੇ ਨੇ। ਨਾਲ ਜਿਹੜੀਆਂ ਸੰਗਤਾਂ ਅਲੱਗ-ਅਲੱਗ ਇਲਾਕਿਆਂ ਦੇ ਨਾਲ ਜਾ ਰਹੀਆਂ ਨੇ।
ਕਿੰਨੇ ਕੁ ਸਿੰਘਾਂ ਦਾ ਇਹ ਜਥਾ ਔਰ ਜੇਕਰ ਪੰਜਾਬ ਦੀ ਜਾਂ ਦੇਸ਼ ਦੀ ਗੱਲ ਕੀਤੀ ਜਾਵੇ, ਕਿਹੜੇ-ਕਿਹੜੇ ਸੂਬਿਆਂ ਜਾਂ ਸ਼ਹਿਰਾਂ ਦੇ ਨਾਲ ਸੰਬੰਧਿਤ ਨੇ ਸਾਰੇ ਸਿੰਘ?
ਦੇਖੋ, ਬਹੁਤੀ ਜਾਣਕਾਰੀ ਸਰਦਾਰ ਭਜਨ ਸਿੰਘ ਨੂੰ ਹੋਵੇ, ਕਿਉਂਕਿ ਸਾਰੇ ਪਾਸਪੋਰਟ ਹੀ ਕਲੈਕਟ ਕਰਦੇ ਨੇ ਤੇ ਤਕਰੀਬਨ ਸਾਰੇ ਇੰਡੀਆ ਚੋਂ ਜਿਹੜੇ ਸਿੰਘ ਇੱਥੋਂ ਜਾ ਰਹੇ ਆ, 70 ਆ ਜਿਹੜੇ ਇੱਥੋਂ ਜਥੇ ਦੇ ਰੂਪ ਸਿੰਘ ਜਾ ਰਹੇ ਆ।